ਇੱਕ ਬੰਦਾ।
ਬਾਕੀ ਇਹਦਾ ਕੋਈ ਨਹੀਂ, ਕਮੈਂਟਾਂ ਦੇ
ਕਿ-
ਕਮੈਂਟ
ਨਾ, ਮੈਂ ਤਾਂ ਮੈਂ ਤਾਂ ਵੈਸੇ ਹੀ ਦਿਖਾਇਆ ਉਹ ਅਸੀਂ ਉਸੇ ਨਹੀਂ ਕਰਦੇ।
ਚਰਨੋਂ ਵਰਦੀ ਬਹੁਤ
ਕਿੰਨਾ ਚਾਅ ਹੈ, ਇੱਕ ਬੰਦਾ ਜੁੜ ਗਿਆ।
ਕਿਹੜਾ ਇੱਕ ਅੱਧਾ ਆਉਂਦਾ,
ਕਿੰਨਾ ਚਾਅ ਹੈ ਬੜਾ, ਦੇਖ ਲੈ, ਇੱਕ ਬੰਦਾ ਜੁੜ
ਕੁਛ ਮੈਂ ਕਿਹਾ।
ਬਾਹਰ ਭੈੜੇ ਭੈੜੇ ਵੀ ਆਉਂਦੇ ਵਿੱਚ।
ਗਿਆ। ਕਿੰਨਾ ਚਾਅ ਹੈ ਇੱਧਰ।
ਇਹ ਤਾਂ ਇੰਨਾ ਬਗਨ ਤਾਂ ਇੱਥੇ ਹੀ।
ਮੈਂ ਤਾਂ ਚਰਨੋਂ ਥੋੜੀ ਜਿਹੀ ਜਦੋਂ ਆਉਂਦੀ ਸੀ ਜੱਗੀ ਸਰਪੰਚ ਨਾਲ ਜਾ ਕੇ
ਪੰਜ ਜੁੜ ਗਏ, ਪੰਜ ਪੰਜ ਬੰਦੇ ਜੁੜ ਗਏ।
ਵੈਰੀ ਗੁੱਡ ਗੁੱਡ।
ਵੀ ਵੀਰੇ ਨਾਲ ਤਾਂ ਜ਼ਿਆਦਾ ਬਣਦੀ ਸੀ ਕਹਿੰਦਾ, ਪਰ ਮਾਂ ਦਰਸ਼ਨ
ਆਓ ਦੇਖ ਚਰਨੋਂ ਸੋਹਣੀ ਆ, ਦਿਖਾ ਦੇ ਚਰਨੋਂ ਨੂੰ।
ਇਹ ਪੰਜ ਬੰਦੇ ਜੁੜ ਗਏ ਕਹਿੰਦੇ।
ਸਤਿ ਸ਼੍ਰੀ ਅਕਾਲ ਜੀ, ਇੱਕ ਹੋਰ ਜੁੜ ਜੂਗਾ ਹੁਣ ਮੇਰੇ ਕਰਕੇ।
ਹਾਂ, ਤੇ ਜਿਹੜੇ ਕੋਈ ਚਰਨੋਂ ਦੇ ਫੈਨ ਨੇ ਭਾਈ, ਆ ਜਾਓ ਕਹਦੇ, ਆ ਜਾਓ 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 ਬੁੱਗਿਓ,
ਬਾਈ ਬਹੁਤ ਟਾਈਮ ਹੋ ਗਿਆ, ਚਲੋ ਗਿਆਰਾਂ ਚੁਤਾਲੀ ਹੋ ਗਏ।
ਆ ਜਾਓ ਬੁੱਗਿਓ, ਝਿੰਗੜੀ ਆ ਵੀ ਝਿੰਗੜੀ ਕਹਿ ਰਿਹਾ।
ਆ ਮੈਂ ਡਾਕਟਰਾਂ ਦੇ ਆਹ ਦੇਖੋ, ਉਹ ਉਹ ਅੱਗੇ ਉਹ ਵੀਡੀਓ ਦੇਖੀ ਅੱਗੇ, ਉਹ ਚ ਪਿਆਜ਼ ਚ ਪਾ ਕੇ ਦਿੰਦੇ ਆ, ਉਹ ਕੀ ਹੋ ਗਿਆ ਹੁੰਦਾ, ਡੋਸਾ ਦੇ ਦਿੰਦੇ ਆ, ਉਹਦਾ ਨਾਰੀਅਲ ਦੀ ਚਟਨੀ ਹੁੰਦੀ ਆ।
ਹੁਣ ਕੀ ਹੁੰਦਾ?
ਕਹਿੰਦਾ ਉਹ ਜੱਟ ਹੀ ਹੋ ਕਹਿੰਦੇ, ਉਹ ਕਹਿੰਦਾ ਕਹਿੰਦਾ ਉਹ ਆ ਕੀ ਹੈ? ਕਹਿੰਦਾ ਕਹਿੰਦਾ ਦਹੀਂ ਦਹੀਂ ਹੋਣੀ।
ਹੈਲੋ।
ਕਹਿੰਦਾ ਮੇਰੇ ਸਾਲ ਕਹਿੰਦੇ ਦਹੀਂ ਦਹੀਂ ਦੀ ਰਹੋ, ਕਹਿੰਦਾ ਤੁਸੀਂ ਨਾਰੀਅਲ ਦੀ ਕਹਿੰਦਾ ਚਟਨੀ ਹੈ ਕਹਿੰਦਾ। ਉਹ ਦੇਖਿਆ ਜਿਹੜੀ ਅਰੇ
ਬਈ ਰੀਲਾਂ ਕਈ ਵਾਰੀ ਦਿਮਾਗ 'ਚ ਰੀਲਾਂ ਆ ਜਾਂਦੀਆਂ ਬਈ। ਕੱਲ ਨਹੀਂ ਉਹ ਆਈ, ਕਹਿੰਦਾ ਵੀ ਉਹ ਕਹਿੰਦੀ ਮੇਰਾ ਕੋਟ ਕਿੱਥੇ ਆ? ਉਹ ਕਹਿੰਦਾ ਆਹ ਤਾਂ ਨਹੀਂ ਹੈਗਾ ਨਾ।
ਅੱਛਾ।
ਕਹਿੰਦੀ ਇਹ ਨਹੀਂ, ਇੱਕ ਹੋਰ ਸੀਗਾ ਦੂਜਾ।
ਹੂੰ।
ਕਾਲੇ ਨੂੰ ਐ ਲੱਗਾ ਕਿਤੇ ਫੋਨ ਕਹਿੰਦੀ ਆ,
ਹਾਂ, ਕਹਿੰਦਾ ਹੋਰ ਉਹ
ਹਾਂ,
ਕਹਿੰਦਾ ਫੋਨ ਲਾ ਲੈਣਾ ਪਾਤੀ ਵੀ ਉਹਨੂੰ ਐ ਲੱਗਾ ਕਿਤੇ ਫੋਨ ਕਹਿੰਦੀ ਆ ਮੇਰਾ ਫੋਨ ਕਿੱਥੇ ਆ, ਕਹਿੰਦੀ ਉਹ ਕੋਟ ਸੀਗੀ, ਕਹਿੰਦਾ ਫੋਨ ਲਾ ਲਾ।
ਕਹਿੰਦਾ ਕਾਲ ਕਰ ਲਾ ਉਹਨੂੰ। ਤੇ ਮੌਸਫੈਟ ਚੈੱਕ ਕਰ ਲਏ?
ਆ ਜਾਓ, ਚੱਲੀਏ ਬਾਹਰ।
ਹਾਂ,
ਫੇਰ ਪੁੱਤ ਕਬਾਇਲ ਚੈੱਕ ਕਰ ਲਈ।
ਚਲੀ ਨੀਚੇ ਕੀ
ਫੋਨ ਵੱਜ ਰਿਹਾ ਕਿਸੇ ਦਾ?
ਖੜਿਓ ਖੜਿਓ ਖੜਿਓ, ਫੋਨ ਦੇਖੋ ਮੇਰਾ।
ਉੱਥੇ ਆਰਟਿਸਟ ਬਾਕੀ ਵੀ ਦਿਖਾਏ ਆ। ਲਓ, ਹੁਣ ਤੁਹਾਨੂੰ ਮਿਲਾਉਂਦੇ ਹਾਂ ਅਸੀਂ ਸਾਡੇ ਆਰਟਿਸਟਾਂ ਨਾਲ, ਬਾਕੀਆਂ ਨਾਲ। ਇਹ ਸਰਪੰਚਣੀ ਆ,
ਹੈਲੋ, ਸਤਿ ਸ਼੍ਰੀ ਅਕਾਲ।
ਖੜ ਖੜ ਕੇ ਆਦੇ ਹੁੰਦੀ ਤਾਂ ਲਾਈਵ ਆ YouTube ਦਾ।
ਕਹਿ ਤਾਂ ਰਹੀ ਹਾਂ ਸਤਿ ਸ਼੍ਰੀ ਅਕਾਲ।
ਹੈਲੋ, ਫਿਰ ਚੱਪੇਗਾ ਜੀ। ਸਤਿ ਸ੍ਰੀ ਅਕਾਲ।
ਕਿਵੇਂ ਹੋ?
ਇਹ ਹੋ ਰਹੀ ਆ ਭਾਈ ਸਿੰਦਰ ਤਿਆਰ, ਇਹ ਆ ਸਾਰੇ ਪੁਆੜੇ ਦੀ ਜੜ। ਓਏ ਇੱਥੋਂ ਲਾਈਟ ਕਿੰਨੀ ਪਈ ਜਾਂਦੀ ਆ ਤੇ ਕਿ ਸ਼ੀਸ਼ੇ ਦੀ ਪੈਂਦੀ ਆ?
ਹੂੰ। ਨਾ ਨਾ, ਸ਼ੀਸ਼ੇ ਦੀ ਨਹੀਂ ਪੈਂਦੀ, ਉਹੀ ਲਾਈਟ ਪੈਂਦੀ।
ਲੈ ਸ਼ੀਸ਼ੇ ਦੀ ਪੈਂਦੀ ਆ, ਦੇਖ।
ਉਹੀ ਸੋਹਣੀ ਐ।
ਸੋਹਣੀ ਤਾਂ ਹੈਗੀ ਆ, ਨੋ ਡਾਊਟ, ਸੋਹਣੀਆਂ ਤਾਂ ਸਾਰੀਆਂ ਨੇ।
ਉਹ ਫੇਰ
ਆ ਦੀਪੀ ਅੱਜ ਕੱਲ ਇਹਦੀ ਪੂਰੀ ਚਰਚਾ ਹੈਗੀ ਹੈਂ, ਤਾਂ ਹੀ ਉਹ ਤਿਆਰ ਵੀ ਵੱਧ ਹੋਣ ਲੱਗੀ ਹੁਣ।
ਪਹਿਲਾਂ ਹੀ ਉਹੀ ਆਇਆ ਸੀ।
ਲੈ ਲੈ ਕੇ ਲੈ ਕੇ ਟੋਪਾ ਜਾ ਜਾਂਦੀ ਸੀ ਉਹ ਤਾਂ ਇਹ, ਦੇਸੀ ਜਿਹਾ ਸੂਟ ਪਾ ਕੇ ਨਾ।
ਸੁੱਤੀ ਉੱਠ ਸੁੱਤੀ ਉੱਠ ਕੇ ਆ ਜਾਂਦੀ।
ਹੁਣ ਦੇਖ ਤੂੰ ਸੂਟ ਚੈੱਕ ਕਰ ਕੁੜੀ ਦੇ, ਸੂਟ ਚੈੱਕ ਕਰ ਕੁੜੀ ਦੇ ਤੇ ਸੂਟ ਚੈੱਕ ਕਰ।
ਚੈੱਕ ਕਰ ਸੂਟ, ਚੈੱਕ ਕਰ
ਕਲਰ ਬਹੁਤ ਸੋਹਣਾ ਯਾਰ, ਅੱਜ ਤਾਂ ਤੂੰ ਵੀ ਕਲਰ ਪਾਈ ਬੈਠੀ ਆ, ਬਹੁਤ ਸੋਹਣਾ।
ਸੂਟ ਦਾ। ਪਿੰਕ, ਪਿੰਕ।
ਗੁਲਾਬੀ ਹੈ ਕਿ ਕਿਹੜਾ? ਪਿੰਕ ਆ ਹੈਗਾ ਗਾ, ਨਿੰਬੂ ਰੰਗਾ, ਨਿੰਬੂ ਰੰਗਾ ਹੀ ਇਹ ਖੱਟਾ।
ਨਾ, ਖੱਟਾ ਖੱਟਾ।
ਅੱਛਾ, ਕਹੇ ਹੀ ਖੱਟਾ ਜਾਂਦਾ ਇਹਨੂੰ, ਇਹਨੂੰ ਆਪਾਂ ਹੋਰ ਕੁਝ ਨਹੀਂ ਕਹਿ ਸਕਦੇ
ਹੁੰਦਾ ਤਾਂ ਪੀਲਾ ਪਰ ਖੱਟਾ ਬੋਲਦੇ ਹੁੰਦਾ ਤਾਂ ਪੀਲਾ ਪਰ ਖੱਟਾ ਬੋਲਦੇ ਨੇ ਆਪਣੇ ਵਾਲੇ।
ਹੈ। ਹਾਂ ਜਸ਼ਨ, ਪੰਜ ਛੇ ਕੁ ਮਿੰਟ ਤਾਂ ਹੋ ਗਏ ਬਹੁਤ ਆ ਕਿ ਬਾਅਦ ਹੋਰ ਚੱਲ ਪਾ ਦੀ।
ਦਸ ਪੰਦਰਾਂ ਵੀਹ ਮਿੰਟ ਦਾ ਚੱਲਣ ਤੋਂ ਘੱਟੋ ਘੱਟ।
ਅੱਛਾ ਫਿਰ ਹੁਣ ਮੈਂ ਕੀ ਤੋਂ ਗੱਲਾਂ ਸੁਣਾਵਾਂ, ਤੂੰ ਸੁਣਾ ਕੋਈ
ਅਜੇ ਬੜਾ ਰੈਡੀ ਹੋਏ ਤਾਂ
ਬਸ ਬਾਈ, ਮੇਰੇ
ਗੱਲ
ਬੈਠ ਉਹਨੇ ਲਾਈਵ ਚ।
ਕੋਲ ਨਹੀਂ ਆਉਣੀ।
ਨਾ। ਕਹਿੰਦੀ ਮੈਨੂੰ ਨਹੀਂ ਆਉਂਦੀਆਂ ਗੱਲਾਂ। ਕਿਉਂ? ਕਾਹ ਤੋਂ ਕਾਹ ਤੋਂ ਕਾਹ ਤੋਂ?
ਸੁਣਾਉਣੀਆਂ ਗੱਲਾਂ।
ਕਿਉਂ ਨਾ ਯਾਰ, ਸੁਣਾਉਣੀਆਂ ਪੈਣਗੀਆਂ, ਲਾਈਵ ਆ ਯਾਰ। ਮੈਂ ਤੈਨੂੰ ਮੇਰੇ ਤੂੰ ਤੂੰ ਸੋਚ ਵੀ ਮੇਰੇ ਲਾਈਵ ਤੇ ਤੈਨੂੰ ਪੇਸ਼ ਕਰ ਰਿਹਾ ਮੈਂ ਪਹਿਲੀ ਵਾਰ, ਜਿਹਦੇ ਨਾਲ ਜੁੜਿਆ ਵੀ ਇੱਕ ਬੰਦਾ।
ਫਿਰ ਮੈਂ ਹੀ ਸੁਣਾਵਾਂ? ਅੱਛਾ,
ਮੈਂ ਅੱਜ ਪਹਿਲੀ ਵਾਰ ਟਰਾਈ ਕੀਤਾ ਮਤਲਬ ਲਾਈਵ ਹੋਣ ਦਾ ਇੱਥੇ YouTube ਤੇ।
ਉਹ ਇੱਕ ਨੇ ਗੱਲਾਂ ਸੁਣਾ ਤੇਰੀ ਮੈਂ ਲਾਈਵ
ਮੇਰੇ ਕੋਲ ਕੰਟੈਂਟ ਨਹੀਂ ਸੀਗਾ ਫਿਰ ਕੋਈ।
YouTube ਤੇ, YouTube ਤੇ, Instagram ਤੇ ਨਹੀਂ ਹੋਇਆ?
ਹਾਂ ਹਾਂ, ਨਹੀਂ ਨਹੀਂ, ਮੈਂ ਮੋਨੋਟਾਈਜ਼ ਆ ਮੇਰਾ YouTube ਵੀ, ਮੈਥੋਂ ਕੰਟੈਂਟ ਨਹੀਂ ਪਾਈ ਜਾਂਦੇ।
ਨਹੀਂ ਨਹੀਂ, ਮੋਨੇਟਾਈਜ਼ ਤੇ ਮੈਂ ਜੇ ਮੋਨੇਟਾਈਜ਼ ਨਾ ਹੋਵੇ ਫਿਰ ਵੀ ਲਾਈਵ ਹੋਇਆ ਜਾਂਦਾ ਹੁੰਦਾ।
ਹੋਇਆ ਜਾਂਦਾ ਫਿਰ ਵਾਚ ਟਾਈਮ ਵਗੈਰਾ ਵੱਧਦਾ ਗਾ।
ਓ ਮਾਈ ਗੁੱਡਨੈਸ, ਮੈਂ ਤਾਂ ਆਪ ਹੁਣੇ ਹੋਣ ਲੱਗੀ ਆ ਫਿਰ ਮੈਂ।
ਫਿਰ ਨੇੜੇ ਅਮ, ਅੱਛਾ, ਇਹ ਤਾਂ ਗਲਤ ਕਰ ਲਿਆ।
ਮੇਰੇ ਤਾਂ
ਅੱਛਾ, ਤੂੰ ਹੁਣ ਆਪਦੇ ਆਪਦੇ ਸੁਣਾਏਂਗੀ ਗੱਲਾਂ?
ਤੇ ਮੈਂ ਤੇਰੀਆਂ ਸੁਣਾਉਂਗੀ ਨਾ ਯਾਰ।
ਅੱਛਾ,
ਦੇਖੋ, ਤੈਨੂੰ ਤਾਂ ਇੱਕ ਫੋਲੋ ਆ ਗਿਆ, ਮੈਨੂੰ ਤਾਂ ਉਹ ਵੀ ਨਹੀਂ ਆਉਣਾ ਮੈਨੂੰ ਲੱਗਦਾ।
ਦੇਖ ਤਾਂ ਸੀ, ਮਿਊਜ਼ਿਕ ਕੱਟ ਕੇ, ਮਿਊਜ਼ਿਕ ਕੱਟ ਕੇ।
ਕਿੱਥੇ ਹੁੰਦਾ, ਕਿੱਥੇ ਹੁੰਦਾ, ਮੈਨੂੰ ਦੱਸ ਨਾ ਪਹਿਲਾਂ। ਓ ਯੈਸ, ਮਾਈ ਗੁੱਡਨੈਸ।
ਚਲੋ ਕਰੋ, ਗੁੱਡ ਸਟਾਰਟ। ਚਲੋ ਚਲੋ, I am ready. ਚਲੋ ਚਲੋ।
ਚਲੋ ਟਿੰਕਾ ਕੁਲਵੰਤ।
ਲੈ ਉਹਨੂੰ ਪੁੱਛ ਤਾਂ ਲਵਾਂ, ਇਹ ਬੰਦ ਕਿਉਂ ਕਰ ਜਾ ਹੁਣ ਤਾਂ।
ਇਦੋਂ ਅੱਗੇ ਤਾਂ ਦੱਸ ਦਿੰਦਾ,
ਹੁਣ ਆ ਸੀਨ ਤੋਂ ਬਾਅਦ ਹੋਈ।
ਇਦੋਂ ਅੱਗੇ ਤਾਂ ਦੱਸ ਦਿੰਦਾ ਕੀ ਸੀ।
ਮੈਂ ਵੀ ਮੈਂ ਵੀ ਜਸ਼ਨ ਤੋਂ ਹੀ ਹੋਇਆ। ਜਸ਼ਨ ਕਿੱਧਰ ਗਿਆ? ਉਹ ਕੱਟਿਆ ਕਿਵੇਂ ਜਾਊ ਆਹ? ਰਾਜੂ ਆ ਦੱਸੀ ਹੁਣ, ਜੇ ਮੰਨ ਲਾ ਇਹਨੂੰ ਕੱਟਣਾ ਤੇ ਪੋਸਟ ਕਰਨਾ, ਕੱਟਿਆ ਕਿਵੇਂ ਜਾਊ?
ਯਾਰ ਮੈਨੂੰ ਤਾਂ ਦੇਖ ਇੰਨਾ ਪਤਾ, ਮੈਂ ਤਾਂ ਕਦੇ ਹੋਈ ਨਹੀਂ ਕਦੇ।
ਦੋ ਬੰਦੇ ਜੁੜ ਗਏ ਸੀ ਹੁਣ ਤਾਂ।
ਕੋਈ ਨਾ, ਖੜ ਜਾ।
ਇਹ ਤਾਂ ਸ਼ੇਅਰ ਹੋਊਗਾ ਜਾਂ ਨਾ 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 ਨਾ।
ਹਾਂ, ਨਹੀਂ ਯਾਰ।
ਓਏ ਆਹ ਹੁਣ ਕੱਟਿਆ ਕਿਵੇਂ ਜਾਊਗਾ?
ਆਹ ਕਾਢੀ ਦਾ ਬਈ ਯਾਰ ਉੱਤੇ।
ਤੇ ਫਿਰ ਸੇਵ ਹੋ ਜਾਊਗਾ।